ਬੱਲੇ ਬੱਲੇ ਬੱਲੇ, ਤਾਂ ਹੀ ਵੀ ਧੁੱਪ ਨਿਕਲਿਆ ਹੀ ਅੱਜ, ਕਹਿੰਦੇ ਮਿਸਤਰੀ ਆ ਗਿਆ ਹੈ।
ਹੁਣ ਤੁਹਾਡੇ ਸਿਰ ਤੇ ਰੱਸਾ ਕਾਹਤੋਂ ਛੱਡ ਰਿਹਾ ਵਾ ਤੂੰ? ਨਹੀਂ।
ਓਏ ਓਏ ਓਏ।
ਉਹ ਗੇਲਾ ਫੇਰ ਨਹੀਂ ਆਇਆ ਅੱਜ ਯਾਰ।
ਆਉਣਾ ਕੀ ਅਕੇਲੇ ਨੇ, ਤੇਰੇ ਪਿਓ ਦੇ ਇਹੋ ਜਿਹੀ ਸਹੇੜਾਂ।
ਹੈਂ?
ਤੇਰੇ ਪਿਓ ਦੀਆਂ ਇਹੋ ਜਿਹੀਆਂ ਸਹੇੜਾਂ, ਤੇਰੇ ਪਿਓ ਦੇ ਜਿਹੜੇ ਆੜੀ ਆ ਇਹੋ ਜਿਹੇ ਹੀ ਆ।
ਹਾਂ।
ਜਿੰਨੇ ਆੜੀ ਸੀਗੇ ਸਾਰੇ ਇਹੋ ਜਿਹੇ ਹੀ ਆ। ਲਾਰਾ ਕਿਤੇ ਆ।
ਹੈਂ ਡੈਡੀ?
ਕੰਮ ਕਿਤੇ ਆ।
ਹੈਂ ਡੈਡੀ, ਇਹੋ ਜਿਹੀ ਆੜੀ ਆ ਤੁਹਾਡੇ? ਉਹ ਬੋਲਦਾ ਹੀ ਨੀ ਡੈਡੀ ਤਾਂ।
ਬੋਲੇ ਕੀ?
ਹਾਂ।
ਡੈਡੀ ਦੇ ਫਿਰ ਦੋਸਤੀ 'ਚ ਫਰਕ ਪੈ ਜਾਊਗਾ।
ਆਹੋ, ਪੱਤੀਆਂ ਹੀ ਮੰਗਾ ਕੇ ਰੱਖ ਲਈਆਂ, ਆਉਂਦਾ ਨਹੀਂ, ਕਰਦਾ ਨਹੀਂ।
3 ਦਿਨ, 4 ਦਿਨ ਹੋ ਗਏ, ਪੰਜ ਅੱਜ।
ਹਾਂ, ਬੰਦਾ ਘੰਟੇ 2 ਘੰਟੇ ਦਾ ਕੰਮ ਆ।
ਨਿਬੇੜ ਕੇ ਜਾਵੇ ਤੇ ਹੋਰ ਧੰਦੇ ਵੀ ਕਰਨਾ, ਕੋਈ ਜਾਣਾ ਆਉਣਾ। ਇਹ ਥੋੜੀ ਹੈ ਹੁਣ ਗੇਲੇ ਬੱਜੇ ਬੰਨ ਕੇ ਧਰ ਗਿਆ ਤੁਹਾਨੂੰ।
ਉਹੀ ਤਾਂ ਗੱਲ ਆ।
ਪਹਿਲਾਂ ਊਂ ਨਹੀਂ ਆਉਂਦਾ ਸੀ, ਹੁਣ ਟੰਗ ਗਿਆ ਤਾਂ ਹੁਣ ਊਂ ਨਹੀਂ ਆਉਂਦਾ।
ਹਾਂ।
ਬੈਠੇ ਰਹੋ, ਝਾਕੀ ਚੱਲੋ ਉਹਦੇ ਵੱਲ ਹੁਣ।
ਹਾਂ।
ਦੇਖੀ ਚੱਲੋ, ਤੇਰਾ ਪਿਓ 10-10 ਗੇੜੇ ਲਾਊਗਾ, ਫੇਰ ਜਾ ਕੇ ਆਊਗਾ।
ਹੂੰ।
ਫੇਰ ਕਿਹੜਾ ਉਹਦੀਆਂ ਆ ਜਾਊਗਾ, ਕਹੂਗਾ ਚੱਲ ਆਇਆ।
ਹਾਂ ਹੀ ਕਹਿ ਦਿੰਦਾ, ਲਾਰਾ ਲਾ ਦਿੰਦਾ ਬਸ।
ਬੰਦਾ ਉਹ ਤਾਂ ਮੂੰਹ ਲਪੇਟ ਕੇ ਪੈ ਗਿਆ ਭਈ ਹੁਣ ਉਹਨੂੰ ਕੀ ਕਹਾਂ ਮੈਂ।
ਹੂੰ।
ਗੇਲਿਆ ਵੀ ਤੂੰ ਕਿਉਂ ਮੈਨੂੰ ਬੇਸ਼ਰਮੀ ਦਵਾਉਣਾ ਵੀ ਕਰਦੇ।
ਹਾਂ।
ਉਹ ਹੋਰ ਖਨੀ ਕਿੰਨੇ ਕੁ ਕੰਮ ਕਰਾਉਣ ਵਾਲੇ ਪਏ ਆ, ਉਹ ਪਤਾ ਨਹੀਂ ਰੰਗ ਲਾ ਦੂਗਾ ਉਹੋ ਜਿਹਾ ਹੀ।
ਡੈਡੀ ਤਾਂ ਬੋਲਦਾ ਹੀ ਨਹੀਂ ਕੁਛ ਮੰਮੀ, ਲੈ ਹੱਸੀ ਜਾਂਦਾ।
ਮੈਨੂੰ ਕੀ ਪਤਾ। ਤੰਦੂਆ ਪੈ ਗਿਆ, ਤੰਦੂਆ ਆ ਗਿਆ।
ਮੈਂ ਕੀ ਉਹਨਾਂ ਤੂੰ ਤਾਂ ਕਹਿੰਦਾ ਵੀ ਉਹਨੇ ਆ ਜਾਣਾ, ਮੈਂ ਸਮਾਨ ਲਿਆਵਾਂ।
ਤੇ ਹੁਣ ਮੈਨੂੰ ਕੀ ਪਤਾ ਵਾ, ਸਮਾਨ ਤਾਂ ਲਿਆਂਦਾ ਪਿਆ ਸਾਰਾ।
ਫਿਰ ਉਹਨੇ ਆ ਹੀ ਜਾਣਾ, ਤੂੰ ਆਖਿਆ ਹੀ ਨਹੀਂਗਾ।
ਆਖਿਆ ਕਿਉਂ ਨਹੀਂ? ਉਹ ਕਹਿੰਦੇ ਨਵੇਂ ਸਾਲ ਵਾਲੇ ਦਿਨ ਆਉਂਗਾ ਮੈਂ। ਅੱਜ ਤਾਂ ਨਵਾਂ ਸਾਲ ਵੀ ਲੰਘ ਗਿਆ।
ਫੋਨ ਦਾ ਲਾਉਂਦਾ ਉਹਨੂੰ।
ਡੈਡੀ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ ਹੁਣ।
ਹੂੰ, ਫੋਨ ਜਿੰਨੇ ਮਰਜ਼ੀ ਲਾਈ ਜਾ।
ਉੱਥੋਂ ਜਾ ਕੇ ਬਹਾ ਲਿਆਉਂਦਾ।
ਆਉਣਾ ਹੀ ਨਹੀਂ ਉਹਨੇ। ਤੁਸੀਂ ਤਾਂ ਘਰੇ ਸੀ ਅੱਜ, ਤੁਸੀਂ ਬਹਾ ਲਿਆਉਂਦੇ, ਮੈਂ ਤਾਂ ਉੱਧਰ ਸੀਗਾ ਬਾਬੇ ਦੇ।
ਜਦੋਂ ਮੈਂ ਨਾ ਠੰਡ ਹੀ ਨਹੀਂ ਲੱਗੀ ਮੇਰੇ ਤਾਂ, ਮੈਂ ਤਾਂ
ਲੈ, ਇਹ ਤਾਂ ਉੱਠਿਆ ਹੀ ਹੱਥ ਨੇ ਠਾਇਆ ਮੈਂ।
ਹਾਂ।
ਮੈਂ 2 ਵਜੇ ਉੱਠਿਆ।
ਲੈ, ਬੜਾ ਠੰਡ ਮੰਨ ਗਿਆ ਹੁਣ।
ਨਹੀਂ।
ਦਿਲ ਨਹੀਂ ਮੰਨਿਆ।
ਬੁਢੇਪਾ ਆ ਗਿਆ ਹੁਣ ਪੂਰਾ ਹੀ।
ਹੂੰ।
ਹੁਣ ਠੰਡ ਮੰਨ ਗਿਆ ਜਦੋਂ ਬੁਢੇਪਾ ਆਇਆ ਫਿਰ ਉਹ।
ਕੁਛ ਨਹੀਂ ਹੋਣਾ, ਹੁਣ ਠੰਡ ਹੈ ਹੀ ਬਾਹਲੀ ਸੀ ਅੱਜ।
ਨਹੀਂ, ਅੱਜ ਤਾਂ ਨਵਾਂ ਸਾਲ ਚੜਿਆ, ਤੂੰ ਨਵਾਂ ਸਾਲ ਤਾਂ ਉੱਠ ਕੇ ਬੜਕ ਮਾਰ।
ਐਡਾ ਠੰਡ ਨਹੀਂ ਮੈਂ ਦੇਖਿਆ ਲੈ
ਹੂੰ।
ਦੇਖਣ ਇਹਦੇ ਆਏ।
ਬੜਕ ਮਾਰਿਆ। ਕਿਉਂ ਬਈ?
ਹੂੰ।
ਮੈਂ ਉੱਥੇ ਜਾ ਕੇ ਬਹਿ ਗਿਆ, ਤੂੰ ਇਹਨੇ ਉੱਥੇ ਜਾਣਾ ਸੀ ਵੀ ਡਾਕਟਰ ਵੀ ਭੱਜਿਆ ਰਜਾਈ ਚੋਂ।
ਬਰਫ਼ ਪੈ ਗਈ ਪਹਾੜਾਂ ਤੇ।
ਠੰਡ
ਉਹ ਹੈ ਤਾਂ ਠੰਡ ਕਿੱਥੇ ਪੈਂਦੀ ਹੈ, ਤਾਂ ਐਵੇਂ ਅੰਬਰ ਉਹ ਜਿਹਾ ਪਰਸੋਂ ਹੋ ਗਏ।
ਲੈ, ਚੱਕ ਲਾ।
ਹੋਰ ਕਦੋਂ ਪੈਂਦੀ ਹੁੰਦੀ ਠੰਡ?
ਠੰਡ ਤਾਂ ਅੱਗੇ ਪਹਿਲਾਂ ਪੈਂਦੀ ਸੀ ਬੱਲੇ ਬੱਲੇ।
ਲੈ,
ਪੂਰਾ ਪਾਣੀ ਜੰਮਦਾ ਨਹੀਂ ਛੱਪੜਾਂ ਦਾ।
ਹੈਂ ਮੰਮੀ?
ਪਤਾ ਨਹੀਂ ਆਪਾਂ ਨੂੰ,
ਛੱਪੜਾਂ ਦਾ ਪਾਣੀ ਜੰਮ ਜਾਂਦਾ ਸੀ ਛੱਪੜਾਂ ਦਾ।
ਤੂੰ ਦੇਖਿਆ ਮੰਮੀ ਪਾਣੀ ਜੰਮਿਆ?
ਨਾ।
ਮੈਂ ਤਾਂ ਨਹੀਂ ਦੇਖਿਆ।
ਨਾ, ਫਿਰ ਤਾਂ ਗੱਪ ਮਾਰੀ ਜਾਂਦਾ ਡੈਡੀ।
ਨਹੀਂ, ਗੱਪ ਥੋੜ੍ਹਾ।
ਮੈਂ ਨਹੀਂ ਦੇਖਿਆ।
ਹਾਂ, ਮੰਮੀ ਤਾਂ ਕਹਿੰਦੀ ਮੈਂ ਦੇਖਿਆ ਨਹੀਂ।
ਇਹਨੇ ਕੀ ਦੇਖਣਾ।
ਨਾ।
ਹਾਂ।
ਇਹਨੇ ਕੀ ਦੇਖਣਾ, ਘਰ ਦੀ ਬਿੱਲੀ ਘਰੇ ਮਿਆਉਂ, ਇਹਨੇ ਕੀ ਦੇਖਣਾ?
ਹੂੰ।
ਜੇ ਕਿਤੇ ਗਈ ਆਈ ਹੋਵੇ ਤਾਂ ਦੇਖੇ।
ਕਿਉਂ ਲੈ ਕੇ ਨਹੀਂ ਜਾਂਦਾ ਸੀ ਡੈਡੀ ਕਿਤੇ?
ਜਾਂਦਾ ਸੀ ਲੈ ਕੇ।
ਡੈਡੀ ਥੋੜ੍ਹਾ, ਡੈਡੀ ਤਾਂ ਪਹਿਲਾਂ ਦੀਆਂ ਗੱਲਾਂ।
ਨਾ।
ਨਾ, ਪਹਿਲਾਂ ਦੀਆਂ ਕਦੋਂ? ਜਦੋਂ ਪੇਕੇ ਹੁੰਦੀ ਸੀ?
ਹੂੰ।
ਪੇਕੇ ਦਾ ਮੰਮੀ ਡੈਡੀ, ਮੰਮੀ ਜਾਂਦੀ ਹੁੰਦੀ ਸੀਗੀ ਸ਼ਹਿਰ, ਨਾਨੇ ਨਾਲ ਕਹਿੰਦੀ ਤੇਰਾ ਡੈਡੀ ਤਾਂ ਕਿਤੇ ਨਹੀਂ ਲੈ ਕੇ ਜਾਂਦਾ ਮੈਨੂੰ।
ਹੂੰ। ਹੂੰ। ਠੀਕ ਆ।
ਮੇਰਾ ਬਾਪੂ ਤਾਂ ਬਥੇਰਾ ਲੈ ਜਾਂਦਾ ਸੀ।
ਹੂੰ।
ਮੇਰਾ ਬਾਪੂ ਤਾਂ ਰੋਸ਼ਨੀ, ਦੁਸਹਿਰਾ ਸਾਰਾ ਕੁਝ ਦਿਖਾ ਕੇ ਲਿਆਉਂਦਾ।
ਨਾ ਨਾ।
ਹੂੰ।
ਭਜਾਈ ਜਾਂਦਾ ਹੁੰਦਾ ਸੀ ਨਾ, ਤੁਰ ਕੇ ਜਾਂਦੇ ਹੁੰਦੇ।
ਕਦੇ ਦੇਖਿਆ ਸੀਗਾ ਦੁਸਹਿਰੇ ਨੂੰ ਅੱਗ ਲੱਗੀ ਦੇਖੀ ਸੀ ਕਦੇ?
ਹੈਂ?
ਉਹ ਕਹਿੰਦਾ ਰਾਵਣ ਨੂੰ ਅੱਗ ਲੱਗੀ ਦੇਖੀ ਡੈਡੀ ਕਹਿੰਦਾ?
ਰਾਵਣ ਨੂੰ ਅੱਗ ਲੱਗੀ ਦੇਖੀ ਸੀ ਕਦੇ?
ਹਾਂ।
ਹਾਂ, ਝੂਠ ਪੂਰਾ ਹੀ।
ਹਾਂ, ਰਾਵਣ ਨੂੰ ਜਦੋਂ ਅੱਗ ਲਾਉਂਦੇ ਉਹਦੀ ਪਿੰਡ ਨੂੰ ਮੁੜਦੇ ਸੀ।
ਨਾ।
ਪੜਾਕੇ ਪੈਂਦੇ ਪੈਂਦੇ ਐ ਮਾਰਦਾ ਦੂਰ ਤੱਕ ਪਹਾੜ ਪਹਾੜ।
ਉਹਨਾਂ ਉਹ ਦਿਨ ਛਿਪੇ ਲਾਉਂਦੇ ਸੀ ਤੇ ਤੁਸੀਂ ਉੱਥੋਂ ਕਿਤੇ ਕਿਹੜੇ ਵੇਲੇ ਪਹੁੰਚਦੇ ਸੀ?
ਅਸੀਂ 7 ਵਜੇ ਨੂੰ ਘਰੇ ਆ ਜਾਂਦੇ ਸੀ।
ਲੈ ਅੱਗ ਤਾਂ 6:30 ਲਾਉਂਦੇ ਆ।
ਨਹੀਂ ਵੀ 7 ਵਜੇ ਨੂੰ ਘਰੇ ਆ ਜਾਂਦੇ ਸੀ ਉੱਥੇ ਤੁਰ ਕੇ, ਕੌਂਕਿਆ ਤੋਂ ਸਿੱਧੇ ਰਸੂਲਪੁਰ।
ਨਾ ਇਹ ਹਵਾਈ ਅੱਡਾ, ਹਵਾਈ ਜਹਾਜ਼ ਹੁੰਦਾ ਥੱਲੇ ਨੂੰ।
ਹੂੰ।
ਨਹੀਂ, ਨਾਲੇ ਜਗਰਾਵਾਂ ਲਾਉਂਦੇ ਸੀ ਅੱਗ, ਕੌਂਕੇ ਕਿੱਥੇ ਬਣਾਉਂਦੇ ਸੀ ਰਾਵਣ?
ਨਾ, ਜਗਰਾਵਾਂ ਦਾ ਹੀ ਆਉਂਦੇ, ਕੌਂਕਿਆ ਨੀ, ਕੌਂਕੇ ਵਿਚਾਲੇ ਆ।
ਉਹ ਬਾਲੇ ਅੱਧੇ ਘੰਟੇ ਚ ਕੌਂਕੇ ਆ ਜਾਂਦੇ ਸੀ ਜਗਰਾਵਾਂ ਤੋਂ।
ਲਾਹੌਰ ਕੀ ਆ, ਬਾੜ ਕਿੰਨੀ ਕਾ
ਉਹ ਬਾਲੇ ਗੱਪ ਮਾਰਦੀ ਆ ਮੰਮੀ ਦਾ।
ਕਾਰ ਤੇ ਜਾਂਦੇ ਸੀ,
ਆਈ।
ਹੈਂ?
ਕਾਰ ਤੇ ਜਾਂਦੇ ਸੀ।
ਤੁਰ ਕੇ।
ਤੁਰ ਕੇ ਆਉਂਦੇ ਹੁੰਦੇ ਸੀ, ਭਜਾਈ ਆਉਂਦਾ ਹੁੰਦਾ ਸਾਡਾ ਬਾਪੂ ਤਾਂ।
ਮੈਂ
ਹੂੰ।
ਮਾਰਦਾ ਗੱਲਾਂ।
ਆ ਸੁਣ ਲਾ ਗੱਲ।
ਨਹਿਰ ਤੇ ਆ ਜਾਂਦੇ ਸੀ ਭੱਜ ਭੱਜ ਕੇ, ਉਦੋਂ ਤਾਂ ਕਿਸ਼ਤੀਆਂ, ਉਦੋਂ ਕਿਸ਼ਤੀਆਂ ਹੁੰਦੀਆਂ।
ਬਾਲੇ ਗੱਪ। ਲਾ ਕਿੱਥੇ ਕਿਸ਼ਤੀਆਂ ਨੂੰ ਕਦੇ ਘੱਗਰ ਦਰਿਆ ਸੀ ਉਹ ਕਿਸ਼ਤੀਆਂ।
ਹਾਂ, ਹੋਰ ਪੁਲ ਤਾਂ ਬਹੁਤ ਟਾਈਮ ਮਗਰੋਂ ਬਣਿਆ।
ਹੈਂ ਜਿਹੜੀ ਕਿਸ਼ਤੀਆਂ ਸੀ ਉੱਥੇ?
ਹੂੰ, ਠੀਕ ਆ।
ਹਾਂ ਫੇਰ ਠੀਕ, ਇਹ ਮੰਨ ਲੈਣਾ ਚੱਲ ਮੈਂ ਕਦੇ।
ਉਹ ਸਾਡੇ
ਕਿਸ਼ਤੀਆਂ ਆ ਲੋਕਾਂ ਦੇ ਜਿਹੜੇ ਨਹਿਰੋਂ ਪਾਰ ਖੇਤ ਹੁੰਦੇ ਸੀ, ਉਹ ਬਲਦ ਵਿੱਚ ਕਿਸ਼ਤੀ ਦੇ ਪਾਰ ਲਿਜਾਂਦੇ ਸੀ, ਹਲ ਪੰਜਾਲੀ ਧਰ ਕੇ ਪਾਰ।
ਹੂੰ।
ਕਿਰਾਇਆ ਹੁੰਦੇ ਇਹਨੂੰ ਹਾੜੀ ਸੋਣੀ ਦਾਣੇ।
ਹੂੰ।
ਅੱਛਾ, ਕਿਸ਼ਤੀ ਵਾਲੇ ਬੰਦੇ ਨੂੰ ਹੈ।
ਹੂੰ।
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 ਇਹ ਬਾਲਣ ਨਾਲ ਡੁੱਬਦੀ ਨਹੀਂ, ਡੋਲਦੀ ਨਹੀਂ ਕਿਸ਼ਤੀ।
ਨਾ, ਬਲਦਾਂ ਨੂੰ ਕੀ ਡੁੱਬਣੀ।
ਆਹ ਬਲਦਾਂ ਦਾ ਭਾਰ ਇੰਨਾ ਹੁੰਦਾ, ਜੇ ਬਲਦ ਡਰ ਕੇ ਨਹਿਰ ਨੂੰ ਚ ਨਹੀਂ ਛਾਲ ਮਾਰਦੇ ਸੀ।
ਨਹੀਂ ਗਿੱਝੇ ਵੇ ਹੁੰਦੇ ਬਲਦ ਜਿਹੜੇ ਨਿੱਤ ਜਾਂਦੇ ਆ ਪਾਰ।
ਹੂੰ।
ਹਾਂ ਬੱਲੇ ਬੱਲੇ ਬੱਲੇ, ਤਾਂ ਹੀ ਵੀ ਧੁੱਪ ਨਿਕਲਿਆ ਹੀ ਅੱਜ, ਕਹਿੰਦੇ ਮਿਸਤਰੀ ਆ ਗਿਆ ਹੈ।
ਚਲੋ
ਇਹਦੇ ਦੱਬ ਕੇ ਰੱਖੀ। ਅਗੇ ਬਾਟੇ ਤੋਂ ਨਾ ਹਟ।
ਚਲੋ ਆ ਪਿਆ ਹੋਇਆ ਇਹਨੂੰ ਹੱਥ ਪਾਈ।
ਚਲੋ ਚਲੋ ਚਲੋ। ਐ ਰੱਖ ਦੇ।
ਪੌੜੀ ਚੱਕਦੇ ਆ।
ਪਤੰਗ ਪੂਰੇ ਚੜ੍ਹਨ ਲੱਗ ਗਏ। ਆਹ ਤੇ ਆਪਾਂ ਚੜਾ ਵੀ ਲਿਆ ਏ।
ਡਿੱਗੂਗੀ।
ਖੜ ਜਾ, ਖੜ ਜਾ, ਪੌੜੀ ਆ ਗਈ, ਰੁਕ ਜਾ।
ਖੜ ਜਾ, ਗਿੱਲੇ ਖੜ ਜਾ। ਪੌੜੀ ਲਾ ਕੇ ਤਾਹਾਂ ਚੜ੍ਹ ਦੋ ਬੰਦੇ। ਫੜੀ ਜਾ, ਫੜੀ ਜਾ, ਜਾਊਗੀ।
ਇੱਧਰ ਹੀ ਲਾ, ਇੱਧਰ ਲਾ ਲਾ ਕੇ।
ਉਹਦੇ ਹੋਰ ਤਾਂ ਰੱਸਾ ਫੜ ਦੇ ਉੱਤੇ ਨੂੰ।
ਆ ਜਾਈਏ।
ਜਾਓ ਦੋਨੇ।
ਆ ਦੇ ਗਿਆ।
ਖੜ ਜਾ ਤੂੰ ਵੀ।
ਇਹ ਦਿਨ ਤਾਂ ਪੌੜੀ ਪਰਾਂ ਕਰਨੀ ਪੈਣੀ ਹੈ। ਪੌੜੀ ਪਰਾਂ ਥੱਲੇ ਆ, ਦੇਖੋ।
ਰੱਸਾ ਫੜ ਲਓ ਯਾਰ, ਰੱਸਾ।
ਰੱਸਾ ਫੜ ਲਓ।
ਰੱਸਾ ਫੜ ਲਓ।
ਪੌੜੀ ਪਰਾਂ ਕਰਨੀ ਪੈਣੀ ਹੈ।
ਰੱਸਾ ਫੜੋ, ਰੱਸਾ, ਧੱਕਾ ਨਾ ਕਰਿਓ।
ਰੱਖਣਾ ਮੈਂ ਫੜ ਕੇ ਰੱਖਿਓ।
ਜਮੇ ਚੱਕ ਬਣੀ, ਰੱਸਾ ਫੜ ਲਓ ਤੁਸੀਂ। ਘੁਮਾ ਅਸੀਂ ਦੇਵਾਂਗੇ ਥੱਲੇ ਵਾਪਸ।
ਪਹਿਲਾਂ ਇੱਥੋਂ ਚੱਕਣੀ ਪੈਣੀ ਹੈ ਯਾਰ।
ਹਾਂ, ਚੱਲ ਚੱਲ।
ਘੁਮਾ ਲਓ।
ਫੜ ਕੇ ਪਵੇ। ਲਓ ਜੀ, ਤਾਂ ਹੁਣ ਤੁਹਾਡੇ ਸਿਰ ਤੇ ਰੱਸਾ ਕਾਹਤੋਂ ਛੱਡਦੇ ਓ ਤੂੰ ਨਹੀਂ? ਬਾਹਲੇ ਦਿਮਾਗ ਵਾਲੇ।
ਦਿਮਾਗ ਦੇਖੋ ਜੀ।
ਖਿੱਚ ਕੇ ਮੋਢੇ ਥੱਲੇ ਹੱਥ ਪਾਓ, ਥੱਲੇ, ਥੱਲੇ, ਥੱਲੇ।
ਦੇਖੋ ਜੀ, ਨਿੱਕੇ ਨਿੱਕੇ ਪਤੰਗ, ਪਤੰਗ ਚੜਾਉਂਦੇ ਆ ਜਵਾਕ। ਉਹ ਬੈਠੇ ਆ ਦੋ ਨਿੱਕੇ ਨਿੱਕੇ।
ਇਹ ਗਲਾ ਗੁਲਾ ਆ ਗਿਆ, ਭੱਜਣ ਵਾਲੇ ਹੋ ਜਾਣਾ। ਇੰਦਰ ਜੀ, ਆਏ ਨੂੰ ਇੱਧਰਲੇ ਪਾਸੇ, ਉਧਰ ਨਾ ਜਾਊ ਜੇ ਗਈ।
ਇੱਥੇ ਪੌੜੀ ਨਾਲ ਬੰਨ੍ਹਦੇ ਬਾਹਲਾ ਹੀ ਆ।
ਓਏ ਓਏ ਓਏ।
ਬਾਜ ਗਈ ਓਏ।
ਸੱਬਲ ਸੁੱਬਲ ਲੈ ਲਾ ਪੌੜੀ।
ਮੈਂ ਥੌੜੀ ਕਹੇ ਜੀ ਚੱਜ ਦਾ ਉਹਦੇ ਮਿਸਤਰੀ ਕੋਲੇ ਤਾਂ।
ਅਜੇ ਵੀ ਦੇਖ ਕੇ।
ਫੜਿਆ ਵਾ ਇਹਦਾ ਮੇਰਾ।
ਇਹਦੇ ਉੱਤੇ
ਲੱਗ ਗਏ ਜੀ ਪਤੰਗ ਚੜ੍ਹਨ।
ਦੇਖ ਆ, ਹੁਣ ਦੇਖੋ ਦੂਰੋਂ ਫੜ ਕੇ।
ਇਹ ਪੈਣੀ ਉਹਦੀ ਨਾਲ ਹੀ। ਖੜਾ ਚਾਦਰ ਜੀ ਨਾਲ ਕਹਿੰਦੇ, ਨਾਲੇ ਤੇ ਦੇ ਲਾ ਲੀੜਾ।
ਉਹ ਨਾ ਮੱਚ ਜੇ ਚੀਜ਼।
ਆਹੋ।
ਸਹੀ ਗੱਲ ਆ, ਉੱਥੇ ਦਿੰਨੇ ਆ ਤੀਰ।
ਓਏ ਫੜ।
ਪੀ ਲੋ ਘੁੱਟ ਘੁੱਟ ਚਾਹ, ਠੰਡ ਹੀ ਆ। ਮਿਸਤਰੀ ਤਾਂ ਪੀਂਦਾ ਨਹੀਂ ਚਾਹ ਕਹਿੰਦੇ। ਹੈ ਮਿਸਤਰੀ?
ਕੋਈ ਪਤਾ ਨਹੀਂ।
ਸਹੀ ਗੱਲ।
ਇਹ ਕਿਤੇ ਉਹ ਥੋੜੀ ਡਿੱਗਣਾ।
ਨਹੀਂ, ਘੁੰਮਦੀ ਤਾਂ ਨਹੀਂ।
ਪਰ ਤਾਰਾਂ ਲੱਗੀ ਵੀ ਉੱਤੇ ਹਿਲਦੀ।
ਇਹ ਕੱਚੇ ਨੇ ਅਜੇ ਇਹ।
ਕਿਹਨੂੰ ਬੰਦ ਕਰ ਦਿਓ?
ਉਹਨੂੰ ਭੈਣ ਟੱਪ ਪਾਣੀ ਦਿੱਤਾ ਕਰਨ ਵਾਲੇ ਨੂੰ। ਇਹਨਾਂ ਨੇ ਕਹਿੰਦੇ ਦਾ ਆਟੋਮੈਟਿਕ ਆ ਹੈ ਵੀ ਇਹਦਾ ਕੱਟਿਆ ਜਾਂਦਾ। ਉਹ ਮੈਂ ਕਿਹਾ ਇਹ ਕੱਟਣ ਕੁੱਟਣ ਦਾ ਨਾ ਕੋਈ ਭਰੋਸਾ ਨਹੀਂ ਹੈ।
ਇਹ ਤਾਂ ਨਸ਼ਾ ਕੱਟਣ ਵਾਲਾ।
ਇਹ ਪਾਈਪ ਗਰਮ ਹੋ ਗਈ ਪਾਣੀ ਵਾਲੀ, ਪਾਣੀ ਵਾਲੀ ਦਾ ਪਾਈਪ ਗਰਮ ਹੋ ਗਿਆ ਨਾ, ਇਹਦੇ ਵਿੱਚ ਪੈ ਗਈ ਕੰਧ 'ਚ ਪਾਣੀ। ਮੈਂ ਟੈਂਕੀ ਭਰਿਆ ਕਰਨੀ, ਮੈਂ ਕਿਹਾ ਯਾਰ ਭੈਣ ਇੰਨੀ ਛੇਤੀ ਖਾਲੀ ਹੋ ਜਾਂਦੀ ਆ। ਉਹ ਇੱਧਰ ਮੈਂ ਕਿਹਾ ਨਿਕਲ ਜਾਏਗਾ, ਪਾਣੀ ਨਿਕਲਣ ਲੱਗ ਗਿਆ ਕੰਧ 'ਚ ਦੀ। ਜਦੋਂ ਦੇਖਿਆ ਮੈਂ ਕਿਹਾ ਇਹਦਾ ਕੰਮ ਖਰਾਬ ਹੋ ਗਿਆ।
ਉਹ ਸਾਰਾ ਸੱਟ ਦੇਣਾ, ਇਹ ਲੈਂਟਰ ਬਚ ਗਿਆ। ਉਹ ਦੇਖ ਗਿਆ, ਗੱਲ ਕਰ ਵੀ ਇੱਧਰ ਸਿਮ ਦਾ।
ਤੀੜੀਆਂ ਪੈਂਦੀਆਂ ਨੇ।
ਉਹ ਛੱਡ ਦਿਆ ਕਰ ਇਹਦਾ ਖਹਿੜਾ ਕਦੇ। ਲੈ ਕੀ ਦੇਖੀ ਜਾਨੀ ਆ? ਧਰਨੇ ਤੇ ਜਾਇਆ, ਧਰਨੇ ਤੇ 10 ਦਿਨ। ਇਹ ਸੰਤਰੇ ਪੱਕ ਗਏ ਹੋਣਗੇ। ਹੂੰ ਹਾਏ, ਸਾਡੇ ਕੋਲੇ ਪੈਸੇ ਘੱਟ ਆ। ਮਿਸਤਰੀਆਂ ਨੇ ਵੀ ਉਧਾਰ ਕਰਨਾ ਅੱਜ ਆਪਾਂ। ਹੋਰ ਜਿੰਨਾ ਲੇਟ ਆਇਆ ਉਨੇ ਪੈਸੇ ਘੱਟ ਦੇਣੇ ਆ ਇਹਨੂੰ। ਮਹੀਨਾ ਲੇਟ ਆਇਆ, ਮਹੀਨੇ ਦਾ ਉਧਾਰ ਹੋ ਜਾਣਾ ਅੱਜ। ਕੱਲ ਦਾ ਫੋਨ ਵੀ ਚੱਕਣੋਂ ਹਟ ਗਿਆ। ਕੱਲ ਮੈਂ ਇੰਨੇ ਫੋਨ ਲਾਏ, ਇੱਕ ਫੋਨ ਘਰੇ ਛੱਡ ਜਾਂਦਾ, ਪਤਾ ਨਹੀਂ। ਨਹੀਂ ਫਿਰ ਗਲਤ ਗੱਲ ਆ, ਬੰਦੇ ਨੂੰ ਕਈ ਵਾਰੀ ਐਮਰਜੈਂਸੀ ਹੁੰਦੀ ਹੈ। ਉਹ ਆਧਾਰ ਕਾਰਡ ਵੀ ਵਿੱਚ ਹੀ ਮੰਦਾ ਦਾ, ਜਿਹੜਾ ਗੇਲਾ ਪਰਚੀ ਦੇ ਗਿਆ ਸੀ ਉਹ ਵੀ ਵਿੱਚ ਹੀ ਧੋਤੀ ਗਈ ਲੋਰ ਦੇ।
ਅੜੇ ਤੇ ਪਾਣੀ ਨਹੀਂ ਪਿਆ।
ਮੇਰੇ ਵਾਲੀ ਲੋਰ 'ਚ, ਉਹ ਮੇਰੇ ਵਾਲੀ ਲੋਰ 'ਚ ਸੀਗੀ, ਉਹ ਵੀ ਧੋਤੀ ਗਈ ਵਿੱਚ ਹੀ। ਹੁਣ ਫੇਰ ਉਹਦੇ ਕੋਲੇ ਜਾਣਾ ਆਪਣਾ ਗੇਲੇ ਕੋਲੇ। ਉਹ ਲਿਖ ਕੇ ਜਿਹੜਾ ਸਮਾਨ ਦੇ ਗਿਆ ਸੀ ਉਹ ਵਿੱਚ ਹੀ ਧੋਤਾ ਗਿਆ ਲੋਰ ਦੇ। ਕਿਹੜੇ?
ਮੈਨੂੰ ਤਾਂ ਪਤਾ ਵੀ ਨਹੀਂ ਗਾ, ਇਹਨੇ ਆਪ ਹੀ ਧੋਤੀ ਆ, ਮੈਂ ਤਾਂ ਲੈ ਕੇ ਵੀ ਨਹੀਂ ਆਈ ਥੱਲਿਓਂ।
ਆਹ ਲਓ ਚਾ, ਆਹ ਲਓ, ਆਹ ਵੀ ਵਿੱਚ ਹੀ ਪਿਆ।
ਲੈ।
ਉਹਦਾ ਜਿਹੜਾ ਸਮਾਨ ਲਿਖ ਕੇ ਗਿਆ ਸੀ ਗੇਲਾ, ਉਹ ਵੀ ਧੋਤਾ ਗਿਆ।
ਹੈਂ?
ਸਮਾਨ ਲਿਖ ਕੇ ਗਿਆ ਸੀ ਜਿਹੜਾ ਗੇਲਾ ਲੈ ਕੇ ਆਉਣਾ ਸੀ, ਉਹ ਵੀ ਧੋਤਾ ਗਿਆ।
ਓਏ ਹੋਰ ਵੀ ਸੀਗਾ।
200 ਦਾ ਨੋਟ ਪਾਟ ਗਿਆ ਇੱਕ।
ਚੱਲ ਇਹ ਤਾਂ ਦੂਜਾ ਟੁਕੜਾ।
ਓਏ ਹੁਣ ਕਿਤੇ ਜੁੜਨਾ।
ਜੁੜ ਜਾਣਾ।
ਨਹੀਂ, ਇਹ ਤਾਂ ਜਮਾਂ ਧੋਤਾ ਗਿਆ।
ਨਹੀਂ ਜੁੜ ਜਾਣਾ।
ਉਹ ਜੁੜਨਾ ਹੀ ਨਹੀਂ, ਧੋਤਾ ਗਿਆ।
ਮੈਂ ਤੈਨੂੰ ਕਹਿ ਤਾਂ ਜੁੜ ਜੂਗਾ, ਤੂੰ ਕਿੱਥੇ ਭਾਲ ਦੂਜਾ?
ਆ 100 ਸੁੱਖ।
ਤੂੰ ਤਾਂ ਦੇਖਦਾ ਵੀ ਨੀਗਾ।
ਮੈਨੂੰ ਪਤਾ ਨਹੀਂ ਲੱਗਿਆ।
ਫਿਰ ਤੂੰ ਇਹਦੇ ਲੀੜੇ ਕਾਹਦੇ ਵਿੱਚ ਪਾਏ?
ਉਹ ਲੀੜੇ ਧੋਣ ਵਾਲੇ ਸੀ, ਮੈਂ ਤਾਂ ਵਿੱਚ ਪਾਤੇ, ਮੈਨੂੰ ਤਾਂ ਪਤਾ।
ਲਾ ਪਾਤੇ ਧੋਣ ਵਾਲੇ ਸੀਗੇ ਉਹਦੇ।
ਇੱਕ ਤਾਂ ਮੈਂ ਕੱਪੜੇ ਧੋਤੇ ਅੱਜ।
ਲਾ, ਚੰਦ ਚੜਾ ਤਾ ਕੱਪੜੇ ਧੋ ਕੇ ਲਾ।
ਹਾਂ। ਦੂਜਾ ਵੀ ਲੱਭ ਲੈ ਹੁਣ, ਇਕੱਲਾ ਕੀ ਕਰੇਂਗੀ?
500 ਰੁਪਏ ਸੀ ਤੇਰੇ ਕੋਲ।
100 ਰਹਿ ਗਿਆ ਹੁਣ ਤਾਂ ਜਾਗਦਾ, 20 ਆ ਪਏ ਪਏ ਆ, 40 ਸੁੱਕਣੇ।
ਬਾਬਾ ਬਾਲਕ ਦਾਸ ਦੀ ਧਰਮਸ਼ਾਲਾ ਦੇ ਵਿੱਚ ਹਰੇਕ ਸਾਲ ਆਪਣੇ ਪਿੰਡ ਹੁੰਦਾ ਅਖੰਡ ਪਾਠ ਸਾਹਿਬ, 1 ਤਰੀਕ ਨੂੰ ਭੋਗ ਪੈਂਦੇ ਨਵੇਂ ਸਾਲ ਵਾਲੇ ਦਿਨ। ਮੇਰੀਆਂ ਭਾਬੀਆਂ, ਭੈਣਾਂ, ਮਾਵਾਂ ਵੱਧ ਤੋਂ ਵੱਧ ਆ ਕੇ ਆਹ ਦੇਖੋ ਸੇਵਾ ਕਰਦੀਆਂ। ਬਾਕੀ ਆਹ ਕੁਝ ਬਹੁਤ ਘੱਟ ਦੇਖਣ ਨੂੰ ਮਿਲਦਾ, ਜਿੱਥੇ ਸਾਰੇ ਜਣੇ ਇਕੱਠੇ ਹੁੰਦੇ ਆ, ਸਾਰਾ ਪਿੰਡ ਇਕੱਠਾ ਹੁੰਦਾ।
ਸਭ ਤੋਂ ਵੱਡੀ ਸੇਵਾ ਜੀ ਭਾਂਡਿਆਂ ਦੀ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ। ਭੋਗ ਪੈਣ ਉਪਰੰਤ ਲੰਗਰ ਦੀ ਜਿਹੜੀ ਸੇਵਾ ਉਹ ਸ਼ੁਰੂ ਹੋ ਚੁੱਕੀ ਹੈ ਤੇ ਸਾਰੇ ਸੇਵਾਦਾਰ ਵੀਰ ਪਿੰਡ ਵਾਸੀਆਂ ਨੂੰ ਪ੍ਰਸ਼ਾਦਾ ਛਕਾ ਰਹੇ ਆ। ਲੰਗਰ ਦੀ ਸਮਾਪਤੀ ਤੋਂ ਬਾਅਦ ਹੁਣ ਭਾਂਡਿਆਂ ਦੀ ਜਿਹੜੀ ਸੇਵਾ ਸ਼ੁਰੂ ਹੋ ਗਈ ਆ। ਹੁਣ ਸਾਫ਼ ਸਫਾਈ ਕਰਕੇ ਇਹਨਾਂ ਨੂੰ ਅਗਲੇ ਸਾਲ ਕੱਢਾਂਗੇ। ਸੋ ਮਿਲਦੇ ਹਾਂ ਅਗਲੇ ਬਲੌਗ 'ਚ।